NRI ਹੈਗਾ, ਪਿਛਲੇ 45 ਸਾਲਾਂ ਤੋਂ ਉੱਥੇ ਰਹਿ ਰਿਹਾ ਹੈਗਾ। ਮੈਂ ਭਗਵੰਤ ਸਿੰਘ ਮਾਨ ਨੂੰ ਇਹ ਪੁੱਛਦਾ ਹਾਂ ਕਿ ਦਿਨ ਦਿਹਾੜੇ ਮੇਰੀ ਕੋਠੀ ਦੀ ਲੁੱਟ ਕਰ ਰਹੇ ਹੈ, ਮੇਰੀ ਲੁੱਟ ਕੋਠੀ ਤੇ ਕਬਜ਼ਾ ਕਰ ਰਹੇ ਹੈ। ਘੱਟੋ ਘੱਟ 20 ਕਰੋੜ ਤੋਂ ਉੱਪਰ ਦਾ ਮੈਂ ਸ਼ੈਲਰ ਲਾਇਆ, ਉਹ ਵੀ ਲੁੱਟ ਖਾ ਗਏ। ਭਗਵੰਤ ਮਾਨ ਸਿੰਘ ਮੈਨੂੰ ਇਹ ਕਹਿੰਦਾ ਸੀਗਾ ਕਿ ਮੇਰੇ ਰਾਜ ਵਿੱਚ ਕੋਈ ਝੂਠਾ ਪਰਚਾ ਨਹੀਂ ਹੋਊਗਾ। ਹੁਣ ਮੈਂ ਇਹਨੂੰ ਇਹ ਪੁੱਛਣਾ ਚਾਹੁੰਦਾ ਹੈਗਾ, ਦੱਸ ਮੇਰੇ ਤੇ ਵਾਈਫ ਦੇ ਉੱਤੇ ਤੁਹਾਡੇ MLA ਜਿਹੜਾ ਹੈਗਾ ਅਪਰ ਹਾਊਸ ਦਾ ਹੈਗਾ, ਉਹਨੇ FIR ਕਟਾਈ ਹੈ। ਮੇਰੇ ਮੁੰਡੇ ਚਾਹੇ ਡਾਕਟਰ ਹੈਗੇ ਆਸਟ੍ਰੇਲੀਆ ਦੇ ਵਿੱਚ, ਉਹ ਵੀ ਇੱਥੇ ਆਉਣਾ ਮੰਗਦੇ ਆ। ਕੀ ਤੁਹਾਡੀ ਗਵਰਨਮੈਂਟ ਹੈਗੀ ਹੈ? ਮੈਂ ਚੈਲੰਜ ਕਰਦਾ, ਪੁੱਛੋ ਕੀ ਐਕਸ਼ਨ ਲਓਗੇ ਤੁਸੀਂ? ਕੀ ਆਪਦੇ ਮਿਨਿਸਟਰ ਦਾ ਐਕਸ਼ਨ ਲਓਗੇ?
ਸੱਤਾ 'ਚ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ NRI ਲੋਕਾਂ ਨੂੰ ਪੰਜਾਬ 'ਚ ਸੁਰੱਖਿਅਤ ਕਰਨ ਦੇ ਨਾਲ-ਨਾਲ ਇਨਵੈਸਟਮੈਂਟ ਕਰਨ ਦੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ। ਇਨ੍ਹਾਂ ਦਾਅਵੇ ਅਤੇ ਵਾਅਦਿਆਂ ਦੀ ਉਸ ਵਕਤ ਪੋਲ ਖੁੱਲ੍ਹਦੀ ਨਜ਼ਰ ਆਈ, ਜਦੋਂ ਲੰਬੇ ਅਰਸੇ ਤੋਂ ਵਿਦੇਸ਼ਾਂ 'ਚ ਰਹਿ ਰਹੇ NRI ਨੇ ਮੋਗਾ ਆ ਕੇ ਆਪਣੇ ਘਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜਗ੍ਹਾ ਉੱਪਰ ਉਸਦੇ ਪਰਿਵਾਰਕ ਮੈਂਬਰ ਵੱਲੋਂ ਹੀ ਕਬਜ਼ਾ ਕਰਨ ਲਈ ਪਹੁੰਚੇ ਗਏ। ਤੇ ਮੀਡੀਆ ਨਾਲ ਗੱਲਬਾਤ ਕਰਦੇ NRI Kuldeep Singh ਨੇ ਦੱਸਿਆ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਆਸਟ੍ਰੇਲੀਆ 'ਚ ਆਪਣੇ ਪਰਿਵਾਰ ਸਮੇਤ ਰਹਿ ਰਿਹਾ ਸੀ ਤੇ ਉਸ ਦੀ ਪ੍ਰਾਪਰਟੀ ਪੰਜਾਬ 'ਚ ਹੈ। ਤੇ ਉਹਨਾਂ ਨੇ ਕਿਹਾ, ਮੈਨੂੰ ਇਹ ਥਾਂ ਭਰਾਵੀਂ ਵੰਡ ਅਨੁਸਾਰ ਮੇਰੇ ਹਿੱਸੇ 'ਚ ਆਈ ਆ। ਤਾਂ ਇਸ ਤੋਂ ਪਹਿਲਾਂ ਜਦੋਂ ਮੇਰੀ ਪਤਨੀ ਮੋਗੇ ਆਏ ਤਾਂ ਉਸ 'ਤੇ ਵੀ ਮਾਮਲਾ ਦਰਜ ਕਰਵਾ ਦਿੱਤਾ।
ਮੇਰਾ ਨਾਮ ਕੁਲਦੀਪ ਸਿੰਘ ਚੁੱਗਾ ਹੈਗਾ ਜੀ।
ਅੱਜ ਕੀ ਰੌਲਾ ਪਿਆ ਜੀ ਇੱਥੇ ਅੰਮ੍ਰਿਤਸਰ ਰੋਡ ਤੇ? ਤੁਹਾਡਾ ਕਾਫੀ ਰੌਲਾ ਪਿਆ, ਵਿਵਾਦ ਹੋਇਆ ਪ੍ਰਾਪਰਟੀ ਨੂੰ ਲੈ ਕੇ।
ਮੈਂ ਹੈਗਾ NRI ਹੈਗਾ, ਪਿਛਲੇ 45 ਸਾਲਾਂ ਤੋਂ ਉੱਥੇ ਰਹਿ ਰਿਹਾ ਹੈਗਾ। ਮੈਂ ਭਗਵੰਤ ਸਿੰਘ ਮਾਨ ਨੂੰ ਇਹ ਪੁੱਛਦਾ ਹਾਂ ਕਿ ਦਿਨ ਦਿਹਾੜੇ ਮੇਰੀ ਕੋਠੀ ਦੀ ਲੁੱਟ ਕਰ ਰਹੇ ਹੈ, ਮੇਰੀ ਲੁੱਟ ਕੋਠੀ ਤੇ ਕਬਜ਼ਾ ਕਰ ਰਹੇ ਹੈ। ਸਭ ਤੋਂ ਪਹਿਲਾਂ ਮੇਰਾ ਵੱਡਾ ਭਰਾ ਆਇਆ, ਉਹ ਇੱਥੇ ਪਿੱਛੇ ਇੱਥੇ ਕੋਠੀ ਤੇ ਆਇਆ, ਉਹਦੇ ਤੇ FIR ਕੱਟ ਦਿੱਤੀ। ਉਦੋਂ ਬਾਅਦ ਮੇਰਾ ਦੂਜਾ ਉਦੋਂ ਥੱਲੇ ਵਾਲਾ ਭਰਾ ਆਇਆ, ਪ੍ਰੀਤਮ ਸਿੰਘ ਆਇਆ, ਉਹਦੇ ਤੇ FIR ਕੱਟ ਦਿੱਤੀ। ਉਦੋਂ ਬਾਅਦ ਮੇਰੀ ਵਾਈਫ ਆਈ, ਆਪਦੇ ਘਰੇ ਆਈ, ਜਾਣ ਤੋਂ ਬਾਅਦ ਉਹਦੇ ਤੇ ਵੀ FIR ਕੱਟ ਦਿੱਤੀ। ਮੈਂ ਭਗਵੰਤ ਸਿੰਘ ਮਾਨ ਨੂੰ ਇਹ ਪੁੱਛਣਾ ਮੰਗਦਾ, NRI ਸਾਡੇ ਨਾਲ ਇਹੀ ਕਰੋਗੇ? ਅਸੀਂ ਇੰਨੀ ਇੱਥੇ ਪ੍ਰਾਪਰਟੀ, ਪਹਿਲਾਂ ਇੱਥੇ ਅਸੀਂ ਸ਼ੈਲਰ ਲਾਇਆ, ਘੱਟੋ ਘੱਟ 20 ਕਰੋੜ ਤੋਂ ਉੱਪਰ ਦਾ ਅਸੀਂ ਸ਼ੈਲਰ ਲਾਇਆ, ਉਹ ਵੀ ਲੁੱਟ ਖਾ ਗਏ। ਪੁਲਿਸ ਸਾਨੂੰ ਜਮਾਂ ਹੀ ਨਹੀਂ ਸੁਣਦੀ, ਜੇ ਸੁਣਦੀ ਹੈ ਤਾਂ ਉਹਨਾਂ ਤੇ ਇੰਨਾ ਪੋਲੀਟੀਕਲ ਪ੍ਰੈਸ਼ਰ ਪਾਇਆ ਜਾਂਦਾ ਕਿ ਉਹ ਵਿਚਾਰੇ ਕੀ ਕਰਨ, ਪੁਲਿਸ ਵਾਲੇ ਵੀ ਕੀ ਕਰਨ। ਮੈਂ ਇਹ ਪੁੱਛਣਾ ਚਾਹੁੰਦਾ ਹੈਗਾ, ਭਗਵੰਤ ਮਾਨ ਸਿੰਘ ਮੈਨੂੰ ਇਹ ਕਹਿੰਦਾ ਸੀਗਾ ਕਿ ਮੇਰੇ ਰਾਜ ਵਿੱਚ ਕੋਈ ਝੂਠਾ ਪਰਚਾ ਨਹੀਂ ਹੋਊਗਾ। ਹੁਣ ਮੈਂ ਇਹਨੂੰ ਇਹ ਪੁੱਛਣਾ ਚਾਹੁੰਦਾ ਹੈਗਾ, ਦੱਸ ਮੇਰੇ ਤੇ ਵਾਈਫ ਦੇ ਉੱਤੇ ਤੁਹਾਡੇ MLA ਜਿਹੜਾ ਹੈਗਾ ਅਪਰ ਹਾਊਸ ਦਾ ਹੈਗਾ, ਉਹਨੇ FIR ਕਟਾਈ ਹੈ, ਪੁੱਛ ਉਹਨੂੰ ਕਟਾਈ ਹੈ ਕਿ ਨਹੀਂ ਕਟਾਈ ਗਈ, ਪੁੱਛੇ ਉਹਨਾਂ ਨੂੰ ਕੀ ਉਹਨੂੰ ਸਜ਼ਾ ਦਊਗਾ? ਹੁਣ ਮੈਂ ਇਹ ਪੁੱਛਣਾ ਮੰਗਦਾ ਹੈਗਾ, ਅਸੀਂ ਕਿੰਨੇ ਕੁ ਵਾਰੀ ਆਈਏ, ਸਾਡੀ ਇੰਨੀ ਆਹੀ ਇਨਵੈਸਟਮੈਂਟ ਸਾਨੂੰ ਚਾਹੁੰਦੇ ਹੈਗੇ ਆ।
ਘਰ ਵਾਲੀ ਤੇ ਮਾਮਲਾ ਕਦੋਂ ਦਰਜ ਹੋਇਆ, ਕਿਹੜੇ ਸਾਲ?
ਆਹੀ ਇਹ ਪਿਛਲੇ ਸਾਲ ਹੋਇਆ ਜੀ 2033 ਚ ਉਹ ਆਇਆ, ਇਹਨਾਂ ਦਾ ਲੋਕਲ MLA ਦੀ ਨੌਲੇਜ ਵਿੱਚ ਵੀ ਲਿਆਂਦਾ ਗਿਆ। ਮੈਂ NRI ਜਿਹੜਾ ਹੈਗਾ ਮਿਨਿਸਟਰ, ਉਹਦੀ ਨੌਲੇਜ ਵੀ ਲੈ ਕੇ ਜਾਂਦਾ, ਕੋਈ ਮੇਰੀ ਬਾਤ ਨਹੀਂ ਇੱਥੇ ਪੁੱਛ ਰਿਹਾ। ਕਿ ਇਹ ਇਨਸਾਫ ਹੈਗਾ ਤੁਹਾਡਾ? ਅਸੀਂ 45 ਸਾਲਾਂ ਤੋਂ ਸਾਡੀ ਜੜ੍ਹਾਂ ਨਾਲ ਜੁੜੇ ਹੋਏ ਹਾਂ, ਇਹ ਮੇਰੀ ਖਾਨਦਾਨੀ ਘਰ ਹੈ, ਸਾਡੀ ਰੂਹ ਰੂਹ ਇੱਥੇ ਵਸਦੀ ਹੈ। ਮੇਰੇ ਮੁੰਡੇ ਚਾਹੇ ਡਾਕਟਰ ਹੈਗੇ ਆਸਟ੍ਰੇਲੀਆ ਦੇ ਵਿੱਚ, ਉਹ ਵੀ ਇੱਥੇ ਆਉਣਾ ਮੰਗਦੇ ਆ। ਹੁਣ ਤੁਸੀਂ ਦੱਸੋ, ਸਾਡਾ ਜਿਹੜੇ ਭਾਵਨਾ ਦੇ ਨਾਲ ਖੇਡ ਰਹੇ ਹੈਗੇ ਆ, ਕੀ ਤੁਹਾਡੀ ਗਵਰਨਮੈਂਟ ਹੈਗੀ ਹੈ? ਮੈਂ ਚੈਲੰਜ ਕਰਦਾ, ਪੁੱਛੋ ਕੀ ਐਕਸ਼ਨ ਲਓਗੇ ਤੁਸੀਂ? ਕੀ ਆਪਦੇ ਮਿਨਿਸਟਰ ਦਾ ਐਕਸ਼ਨ ਲਓਗੇ? ਕਿਉਂ ਨਹੀਂ ਐਕਸ਼ਨ ਲੈ ਰਹੇ?
ਲੱਗਦਾ ਕਿ ਆਮ ਆਦਮੀ ਪਾਰਟੀ ਦੇ ਰਾਜ ਅੰਦਰ ਹੁਣ NRI ਆਪਦੇ ਘਰਾਂ 'ਚ ਹੀ ਸੇਫ ਹੈ ਨਹੀਂ ਇੱਥੇ ਆ
ਕੀ ਗੱਲ ਹੈਗੀ ਆ? ਮੈਂ ਇਹਨਾਂ ਨੇ ਮੈਂ ਜਮਾ ਨਹੀਂ ਸੇਫ ਇੱਥੇ। 10 ਵਾਰੀ ਆਏ ਆ ਇੱਥੇ, ਮੈਨੂੰ ਕਿਤੋਂ ਬਾਹਰੋਂ ਲੋਕ ਕਰਕੇ ਕਿਤੇ ਅੰਦਰੋਂ ਆਉਟ ਲੱਗੇ, ਹਜੇ ਤੱਕ ਉਹਨਾਂ ਤੇ ਕੋਈ FIR ਨਹੀਂ ਕੱਟੀ ਗਈ, ਹਜੇ ਤੱਕ FIR ਨਹੀਂ ਕੱਟੀ ਗਈ।
ਬੋਰਡ ਬੜੇ ਪੁਰਾਣੇ ਲੱਗੇ ਆ, ਤੁਹਾਡੇ ਹੀ ਲੱਗੇ ਹੋਏ ਆ?
ਹਾਂਜੀ, ਇਹ ਮੇਰੇ ਲੱਗੇ ਹੋਏ ਬਹੁਤ ਚਿਰ ਦੇ ਆ। ਜਿਹੜੇ ਨੀਆਂ ਨਾ ਥੱਲੇ, ਮੈਂ ਆਪਦੇ ਦਾਦੇ ਦੇ ਨਾਲ 12ਵੀਂ ਚ 12 ਸਾਲਾਂ ਦਾ ਸੀ ਜਦੋਂ ਮੈਂ ਆਪ ਨੀਂਹ ਰਖਾਉਂਦਾ ਸੀ ਦਾਦਾ ਨੱਥਾ ਸਿੰਘ ਦੇ ਨਾਲ। ਇਹ ਮੇਰੇ ਆਪਦੇ ਹੱਥ ਨਾਲ ਲਿਖੇ, ਇੰਨੇ ਇੰਨਾ ਡੂੰਘਾ ਸੀ, ਉਦੋਂ ਅੱਡਾ ਵੀ ਨਹੀਂ ਸੀ ਬਣਿਆ, ਇੱਥੇ ਕੋਈ ਇਮਾਰਤ ਨਹੀਂ ਸੀਗੀ। ਮੇਰੀਆਂ ਇਹਦੇ ਨਾਲ ਭਾਵਨਾਵਾਂ ਜੁੜੀਆਂ ਹੋਈਆਂ ਐ, ਮੈਂ ਛੱਡਣਾ ਨਹੀਂਗਾ। ਇਹਦੀ ਵੈਲਿਊ ਨਹੀਂ, ਪੈਸੇ ਦੀ ਕੋਈ ਵੈਲਿਊ ਨਹੀਂ, ਮੇਰੀ ਦਿਲੀ ਭਾਵਨਾਵਾਂ ਹੈਗਾ, ਮੇਰਾ ਜੱਦੀ ਹੈ ਇਹ ਥਾਂ।
ਲੱਗਦਾ ਕਿ ਪ੍ਰਸ਼ਾਸਨ ਤੁਹਾਨੂੰ ਦਵਾਊਗਾ ਜਾਂ ਸਰਕਾਰ ਤੁਹਾਡੀ ਮਦਦ
ਮੈਂ ਤਾਂ ਇਹ ਪਿਛਲੇ ਮੈਨੂੰ 6 ਮਹੀਨੇ ਹੋ ਗਏ ਇਹਨਾਂ ਦੇ ਮਿੰਨਤੇ ਤਰਲੇ ਕਰਕੇ। ਮੈਂ ਭਗਵੰਤ ਮਾਨ ਦੀ ਕੋਠੀ ਤੇ ਬਾਹਰ ਵੀ ਗਿਆ ਸੀ, ਮੈਂ ਉਹਨੂੰ ਪਾਸੇ ਵੀ ਮਿਲਿਆ ਸੀ, ਮੈਂ ਕਿਹਾ ਮੈਨੂੰ ਟਾਈਮ ਦੇ, ਉਹ ਕਹਿੰਦਾ ਹਾਂ ਜੀ ਮਿਲਾਂਗੇ ਮਿਲਾਂਗੇ। ਉਹਦਾ ਜਿਹੜਾ ਹੈ ਕੀ ਕਹਿੰਦੇ ਹੁੰਦੇ OSD, ਹਜੇ ਤੱਕ ਮੈਨੂੰ ਉਹਦੀ ਟੈਲੀਫੋਨ ਕਾਲ ਨਹੀਂ ਆਈ।
ਲੱਗਦਾ ਨਹੀਂ ਇਹ ਤੋਂ ਪਿਛਲੀਆਂ ਸਰਕਾਰਾਂ ਹੀ ਵਧੀਆ ਸੀ?
ਉਹ ਤਾਂ ਤੁਹਾਡੇ ਸਾਹਮਣੇ ਹੀ ਹੈ। ਅੱਗੇ ਆਹ ਤਾਂ ਨਹੀਂ ਹੁਣ ਤੁਸੀਂ ਦਿਨ ਦਿਹਾੜੇ ਤੇ ਤੁਸੀਂ ਡਾਕੇ ਵੱਜਦੇ ਆ, ਅੱਜ ਦਿਨ ਦਿਹਾੜੇ ਤੇ ਹੋ ਰਿਹਾ ਹੈਗਾ, ਤੇ ਐਂ ਤਾਂ ਨਹੀਂ ਸੀ ਹੋਇਆ ਸੀ ਅੱਗੇ। ਮੈਂ ਤਾਂ ਇਹਨਾਂ ਦੇ ਬੇਨਤੀ ਹੱਥ ਬੰਨ੍ਹਦਾ, ਪੈਰੀਂ ਹੱਥ ਲਵਾ ਲਾ ਭਗਵੰਤ ਸਿੰਘ ਮਾਨ, ਜੇ ਹੈਗਾ ਤਾਂ ਸਾਨੂੰ ਬਚਾ ਲਾ ਇੱਥੇ, ਨਹੀਂ ਤਾਂ ਸਾਰੇ ਇਹਨਾਂ ਦੇ ਇੱਥੋਂ ਉੱਡ ਜਾਣਗੇ। ਤੁਸੀਂ ਕਹਿੰਦੇ ਨਾ ਇੱਥੇ ਮੁੰਡੇ ਬਾਹਰ ਨਾ ਜਾਣ, ਮੈਂ ਕਹਿੰਦਾ ਬਾਹਰਲੇ ਵੀ ਆਉਣ ਨਹੀਂ ਦੇਣਗੇ ਕਿਸੇ ਨੂੰ ਇੱਥੇ।
ਹਾਂਜੀ, ਦੇਖੋ ਜੀ, ਇਹਨਾਂ ਨੇ ਸਾਰਾ ਆਹ ਜਿਹੜਾ ਹੈਗਾ DVD ਤੇ ਉਹ ਕੈਮਰੇ ਦਾ ਸੀਗਾ, ਉਹ ਸਾਰਾ ਉਹ ਲੈ ਗਏ ਚੋਰੀ ਕਰਕੇ। ਚਰਨਜੀਤ ਕੌਰ ਹੈ ਇੱਕ ਤੇ ਇੱਕ ਗੁਰਵਿੰਦਰ ਸਿੰਘ ਹੈ ਜਿਹੜੇ ਬੜੇ ਇੱਥੇ। ਤੇ ਚਰਨਜੀਤ ਕੌਰ ਤੇ ਗੁਰਵਿੰਦਰ ਸਿੰਘ, ਉਹ ਮੇਰੇ ਭਤੀਜਾ, ਇੱਕ ਮੇਰੀ ਭਾਬੀ ਹੈ।
ਕੌਣ ਬੰਦੇ ਜਿਹੜੇ ਲਾ ਕੇ ਲਗਾਏ ਉਹ ਕੀ ਲੱਗਦੇ ਤੁਹਾਡੇ?
ਤੇ ਉਹ ਜਿਹੜੇ ਮੇਰਾ ਦੂਜਾ ਭਰਾ, ਜਿਹੜਾ ਵੱਡਾ ਭਰਾ ਹੈਗਾ, ਉਹਦੇ ਤੇ ਉਹਨੂੰ ਪੀਓ ਕਰਾਇਆ ਹੋਇਆ, ਉਹਦੇ ਤੇ ਵੀ ਮੁਕੱਦਮਾ ਕੀਤਾ ਕਿਉਂਕਿ ਉਹਦੀ ਕੋਠੀ ਨੱਪ ਲਈ ਹੈ।
ਤੇ ਦੂਜੇ ਭਰਾ ਕਿੱਥੇ ਤੁਹਾਡੇ ਜੀ?
ਦੂਜਾ ਜਿਹੜਾ ਛੋਟਾ ਮੇਰਾ ਭਰਾ ਉਦੋਂ ਪ੍ਰੀਤਮ ਸਿੰਘ, ਉਹਦੇ ਤੇ ਵੀ ਉਹਨਾਂ ਨੇ ਕਰਵਾਤੀ ਹੈ, ਪੀਓ ਕਰਾਤਾ ਹੈਗਾ, ਉਹਦੇ ਤੇ FIR ਕੱਟੀ ਹੋਈ ਹੈ। ਮੇਰੀ ਜਿਹੜੀ ਵਾਈਫ ਹੈ ਗਗਨਦੀਪ, ਉਹ ਵੀ ਇੱਥੇ ਦੇ ਘਰੇ ਆਈ ਸੀ, ਉਹਦੇ ਤੇ FIR ਕੱਟ ਦਿੱਤੀ ਹੈ।
ਕੀ ਹੁਣ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਕੋਈ
ਪ੍ਰਸ਼ਾਸਨ ਨੂੰ ਮੈਂ ਐਪਲੀਕੇਸ਼ਨ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।